BSPCL ドラहा ਦੇ ਨਵੇਂ ਬਧੀਕ ਨਿਗਰਾਨ ਇੰਜੀਨੀਅਰ ਜਤਿੰਦਰ ਸਿੰਘ ਜੀ ਦਾ ਸ਼੍ਰੀ ਗੁਰੂ ਰਵਦਾਸ ਵੈਲਫੇਅਰ ਕਮੇਟੀ ਅਤੇ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਵੈਲਫੇਅਰ ਕਮੇਟੀ ドラਹਾ ਵੱਲੋਂ ਸਨਮਾਨ ਕੀਤਾ ਗਿਆ ਅ ਸਾਢੇ 9 ਨੇ ドラਹਾ ਦੇ ਐਗਜ਼ੀਕਿਊਟਿਵ ਇੰਜੀਨੀਅਰ ਜਤਿੰਦਰ ਸਿੰਘ ਜੀ ਜਿਨ੍ਹਾਂ ਨੇ ਨਵਾਂ ਚਾਰਜ ਸੰਭਾਲਿਆ ਸਾਦੀ ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇ ਉੱਪਰ ਸਵਾਗਤ ਹੈ ਬਹੁਤ ਬਹੁਤ ਧੰਨਵਾਦੀ ਤੇ ਤੁਸੀਂ ਪਹਿਲਾਂ ਵੀ ਦਰਾਹ ਦੇ ਵਿੱਚ ਤੁਹਾਡੀ ਪੋਸਟਿੰਗ ਰਹੀ ਹੈ ਤੇ ਦੁਬਾਰਾ ਤੁਹਾਡੀ ਪੋਸਟਿੰਗ ਹੋਈ ਹੈ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮੈਂ ਐਸ ਐਸਟੀਓ ਵੀ ਸਿਵਮਨ ਭਾਈਆਂ ਨੇ ਸਬਰਪੰਨ ਦਰਾਹੇ ਚ ਹਾਂ ਹੁਣ ਤੋਂ ਕੁਟਕੜ 12 ਸਾਲ ਪਹਿਲਾਂ ਤੇ ਇਲਾਕਾ ਨਿਵਾਸੀਆਂ ਨੂੰ ਮੈਂ ਇਹ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਗਵਰਨਮੈਂਟ ਨੇ ਉਹ ਪ੍ਰੈਫਰੈਂਸਸ ਨੇ ਕਿ ਸਸਤੀ ਬਿਜਲੀ ਤੇ ਕੁਆਲਿਟੀ ਦੀ ਬਿਜਲੀ ਲੋਕਾਂ ਨੂੰ ਸਪਲਾਈ ਕੀਤੀ ਜਾਵੇ ਉਹਦੇ ਵਾਸਤੇ ਅਸੀਂ ਸਾਰੇ ਮਿਲ ਕੇ ਕੰਮ ਕਰ ਰਹੇ ਹਾਂ ਤੇ ਇਸ ਕੰਮ ਨੂੰ ਨਿਪਟਰੇ ਚਾੜ੍ਹਨ ਲਈ ਸਾਨੂੰ ਮਤਲਬ ਜਿਹੜੀਆਂ ਲੋਕਲ ਸੈਲਫ ਗਵਰਨਮੈਂਟਸ ਨੇ ਜਿਸ ਤਰ੍ਹਾਂ ਦੇ ਐਮਟੀ ਸਰਵਾਂ ਆਏ ਨੇ ਜਾਂ ਹੋਰ ਪਤਵੰਤੇ ਸੱਜਣ ਆਏ ਨੇ ਇਹਨਾਂ ਦੀ ਬਹੁਤ ਜ਼ਰੂਰਤ ਹੈ ਤਾਂ ਕਿ ਲੋਕਾਂ ਦੇ ਜਿਹੜੇ ਗ੍ਰੀਵੈਂਸਸ ਨੇ ਉਹ ਸਾਡੇ ਕੋਲ ਡਾਇਰੈਕਟਲੀ ਪਹੁੰਚਣ ਕੋਈ ਵੀ ਬੰਦਾ ਸਾਡੇ ਕੋਲ ਅਪਰੋਚ ਕਰ ਸਕਦਾ ਮੈਂ ਇੱਥੇ ਅਵੇਲੇਬਲ ਰਹਿਣਾ ਅਫਸਰ ਦੇ ਵਿੱਚ ਇਹ ਮੇਰਾ ਸਟਾਫ ਵੀ ਹੁੰਦਾ ਐਸਕਿਊਜ਼ ਵੀ ਲੋਕਾਂ ਨੂੰ ਕੋਆਪਰੇਟ ਕਰਦੇ ਆ ਜੇ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੋ ਡਾਇਰੈਕਟ ਮੈਨੂੰ ਅਪਰੋਚ ਕਰ ਸਕਦਾ ਤੇ ਅਸੀਂ ਇਸ ਗੱਲ ਲਈ ਵਜੇਦਾ ਕਿ ਅਸੀਂ ਲੋਕਾਂ ਨੂੰ ਕੁਆਲਿਟੀ ਸਰਵਿਸਿਜ਼ ਦੇਣੀਆਂ ਨੇ ਕੁਆਲਿਟੀ ਪਾਵਰ ਦੇਣੀ ਹੈ ਤੇ ਪੰਜਾਬ ਬਹੁਤ ਕਨਸਰਨਡ ਹੈ ਪਾਵਰ ਆਫ ਕੁਆਲਿਟੀ ਵਾਸਤੇ ਤੇ ਅਸੀਂ ਮਤਲਬ ਨਿਰਵਿਘਨ ਬਿਜਲੀ ਤੇ ਨਿਰੰਤਰ ਬਿਜਲੀ ਵਾਸਤੇ ਬਚਨਵਾਦ ਸਰ ਪੈਡੀ ਸੀਜ਼ਨ ਦੇ ਦੌਰਾਨ ਜੋ ਕਿਸਾਨ ਇੱਥੇ ਧਰਨਾ ਵੀ ਲੱਗਦੇ ਨੇ ਤੇ ਲੋਕਾਂ ਨੂੰ ਥੋੜੀ ਮੁਸ਼ਕਲ ਆਉਂਦੀ ਆ ਬਿਜਲੀ ਸਪਲਾਈ ਦੀ ਕਿ ਸਾਡੇ ਬਿਜਲੀ ਸਪਲਾਈ ਘਟਾ ਦਿੱਤੀ ਗਈ ਆ ਜਾਂ ਕਰ ਦਿੱਤੀ ਜਾ ਰਹੀ ਆ ਤੇ ਆਉਣ ਵਾਲੇ ਪੈਡੀ ਸੀਜ਼ਨ ਵਾਲੇ ਕਿਸਾਨਾਂ ਨੂੰ ਕਿਵੇਂ ਇਸ ਦੇਣਾ ਚਾਹੋਗੇ ਆਉਣ ਵਾਲੇ ਪੈਡੀ ਸੀਜ਼ਨ ਵਾਸਤੇ ਮਤਲਬ ਸਾਡੇ ਡਿਪਾਰਟਮੈਂਟ ਵੱਲੋਂ ਤਾਂ ਤਿਆਰੀਆਂ ਪੂਰੀਆਂ ਨੇ ਤੇ ਦੂਸਰਾ ਇਹ ਇਹ ਵੀ ਜ਼ਰੂਰੀ ਹੈ ਕਿ ਅਸੀਂ ਗਵਰਨਮੈਂਟ ਦੁਆਰਾ ਦਿੱਤੀਆਂ ਗਈਆਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕਦੋਂ ਪੈੜੀ ਦੀ ਅਸੀਂ ਬਿਜਾਈ ਕਰਨੀ ਹੈ ਉਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਗਵਰਨਮੈਂਟ ਕੋਲ ਜਿਹੜੇ ਮਾਹਿਰ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਕਦੋਂ ਮੌਨਸੂਨ ਕਦੋਂ ਆ ਰਿਹਾ ਹੈ ਤੇ ਉਹਦੀ ਹੈਲਪ ਦੇ ਨਾਲ ਬਿਜਲੀ ਦੀ ਸਪਲਾਈ ਵਧੀਆ ਸਚਾਰੂ ਚੱਲਦੀ ਹੈ ਗਵਰਨਮੈਂਟ ਵੱਲੋਂ ਤਿਆਰੀਆਂ ਪੂਰੀਆਂ ਨੇ ਕਿ ਇਸ ਵਾਰ ਵੀ ਪਿਛਲੀ ਵਾਰਾਂ ਦੀ ਤਰ੍ਹਾਂ ਗਿਰਵੇਦਨ ਬਿਜਲੀ ਮਿਲੇਗੀ ਦੂਜਾ ਧਰਨੇ ਲਗਾਉਣ ਵਾਲੇ ਕਿਸਾਨਾਂ ਨੂੰ ਸਾਡੀ ਬੇਨਤੀ ਹੈ ਕਿ ਉਹ ਸਿੱਧਾ ਆ ਕੇ ਸਾਡੇ ਨਾਲ ਗੱਲ ਕਰਨ ਮੈਂ ਅਵੇਲੇਬਲ ਹਾਂ ਮੇਰੇ ਬੌਸਸ ਵੀ ਅਵੇਲੇਬਲ ਨੇ ਆਪਣੇ ਆਫਿਸਸ ਦੇ ਵਿੱਚ ਤਰਨੀ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਅਸੀਂ ਉਹਨਾਂ ਨੂੰ ਕੋਆਪਰੇਟ ਕਰ ਲਈ ਹਰ ਤਰ੍ਹਾਂ ਤਿਆਰ ਹਾਂ ਧੰਨਵਾਦ ਥੈਂਕ ਯੂ ਚਾਹੁੰਦੇ ਦੇਖੋ ਜਿਹੜੇ ਅੱਜ ਸਾਡੇ ਆਪਣੇ ਜਤਿੰਦਰ ਜਤਿੰਦਰ ਜੀ ਇੰਜੀਨੀਅਰ ਸਾਹਿਬ ਐਕਸ਼ਨ ਸਾਹਿਬ ਪਹੁੰਚੇ ਨੇ ਪਿਛਲੇ ਤਕਰੀਬਨ 3-4 ਮਹੀਨੇ ਤੋਂ ਰਹੇ ਨੇ ਅਸੀਂ ਤਕਰੀਬਨ ਜਿੰਨੇ ਵੀ ਕੰਮ ਲੈ ਕੇ ਆਏ ਆ ਇਹਨਾਂ ਨੇ ਉਹ ਸਾਰੇ ਕੰਮ ਕੀਤੇ ਨੇ ਸਾਨੂੰ ਨਾ ਸੁਹਾ ਹਰ ਚੀਜ਼ ਵਧੀਆ ਲੱਗੀ ਕੰਮ ਕਾਂ ਦੀ ਟੀਜ ਵਧੀਆ ਲੱਗੀ ਤਾਂ ਅੱਜ ਸਾਡੀ ਕਮੇਟੀ ਰਬਦਾਸ਼ ਕਮੇਟੀ ਤੇ 바ਵਾ ਸਾਹਿਬ ਵੀ ਮਰਾਮ ਕਮੇਟੀ ਅੱਜ ਅਸੀਂ ਸਾਰਿਆਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਕਿਉਂਕਿ ਜਿਹੜੇ ਕੰਮ ਛੋਟੇ-ਛੋਟੇ ਕੰਮ ਨੇ ਉਹ ਰੁਕੇ ਹੋਏ ਸੀ ਇਹਨਾਂ ਨੇ ਸਾਡੇ ਕਾਫੀ ਹੱਲ ਕਰੇ ਨੇ ਤੇ ਕਾਫੀ ਅਸੀਂ ਉਹਨੂੰ ਲਿਖ ਕੇ ਵੀ ਦਿੱਤੇ ਨੇ ਇਹਨਾਂ ਦਾ ਸੁਆਹ ਹੁਣ ਕਰਕੇ ਅਸੀਂ ਉਹਨਾਂ ਨੂੰ ਸਨਮਾਨਤ ਕਰਨ ਆਇਆ ਮੈਂ ਵੀ ਕਰਨਾ ਚਾਹੁੰਦਾ ਬਹੁਤ ਤੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਜੀ ਕਮੇਟੀ ਆ ਜਿੰਨੇ ਅਸੀਂ ਕੰਮ ਹੋਰ ਵੀ ਸਾਡੇ ਰਹਿੰਦੇ ਨੇ ਉਹਨਾਂ ਨੂੰ ਜੀ ਸਨਮਾਨਤਾ ਹੀ ਨਾਲ ਕਰ ਸਕੀਏ ਸ੍ਰੀ ਗੁਰੂ ਰਬਤਾਸ ਬਾਲ ਜੀ ਪ੍ਰਧਾਨ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਜੋ ਕੰਮ ਹੈ ਸਾਡੇ ਕਰ ਰਹੇ ਨੇ ਇਹਨਾਂ ਲਈ ਇਹਨਾਂ ਨਾਲ ਵੀ ਹਮੇਸ਼ਾ ਖੜੇ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੇ ਉਸ ਹਮੇਸ਼ਾ ਉਸ ਅਫਸਰ ਦਾ ਸਾਥ ਦੇਵਾਂਗੇ ਜੋ ਛੋਟੇ-ਛੋਟੇ ਗਰੀਬਾਂ ਦੇ ਮਸਲੇ ਹੱਲ ਕਰਦੇ ਨੇ ਤੇ ਬਾਬਾ ਸਾਹਿਬ ਵੀ ਮੇਰਾ ਉਮੀਦਵਾਰ ਕਮੇਟੀ ਤੇ ਰਵਿਦਾਸ਼ ਕਮੇਟੀ ਅਸੀਂ ਹਰ ਅਫਸਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੋ ਸਾਡੇ ਕੰਮ ਇਮਾਨਦਾਰੀ ਨਾਲ ਤੇ ਸਾਡੇ ਲੋਕਾਂ ਦੇ ਕੰਮ ਇਮਾਨਦਾਰੀ ਨਾਲ ਕਰਦੇ ਆ ਕਿ ਇਹਨਾਂ ਦੇ ਇੱਥੇ ਆਉਣ ਤੇ ਬਹੁਤ ਹੀ ਗਿਆਨ ਕਰਦੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਜੀ ਤਾਂ ਤੈਲ ਸਿੰਘ ਜੀ ਜਸਲ ਅੰਜਸਲ ਸਾਹਿਬ ਇਸ ਮੌਕੇ ਕੀ ਕਹੋਗੇ ਮੈਂ ਡਾਕਟਰ ਟੈਲ ਸਿੰਘ ਦਸਲ ਪ੍ਰੈਸ ਕਤਰ ਰਵਦਾਸ ਕਮੇਟੀ ਵੈਲਫੇਅਰ ਕਮੇਟੀ ਦਰਾਹਾ ਬੋਲ ਕਰ ਰਹੇ ਆ ਅਸੀਂ ਅਸੀਂ ਸਭ ਤੋਂ ਪਹਿਲਾਂ ਹੱਕ ਸੱਚ ਦੀ ਆਵਾਜ਼ ਸਾਹ ਗੁਰਦੀਪ ਸਿੰਘ ਸਾਹਪੁਰ ਜੀ ਦਾ ਬਹੁਤ ਧੰਨਵਾਦ ਕਰਦੇ ਆ ਜੋ ਦਰਾਹੇ ਦੀਆਂ ਜੋ ਵੀ ਕੋਈ ਮਤਲਬ ਮੁਸ਼ਕਲਾਂ ਨੇ ਉਹਨਾਂ ਨੂੰ ਆ ਕੇ ਲੈ ਕੇ ਖੜਦੇ ਨੇ ਅੱਜ ਅੱਜ ਇਹਨਾਂ ਨੇ ਐਕਸੀਅਨ ਸਾਹ ਜਤਿੰਦਰ ਸਿੰਘ ਜੀ ਦੇ ਆਉਣ ਤੇ ਰਵਦਾਸ ਕਮੇਟੀ ਵੱਲੋਂ ਵੈਲਕਮ ਕੀਤਾ ਤੇ ਉਹ ਐਕਸ਼ਨ ਜਤਿੰਦਰ ਸਿੰਘ ਜੀ ਨੇ ਵੀ ਭਰੋਸਾ ਦਵਾਇਆ ਕਿ ਮੈਂ ਹਮੇਸ਼ਾ ਮਤਲਬ ਕੋਈ ਵੀ ਕੰਮ ਅੱਗੇ ਮੋਰ ਅੱਗੇ ਹੋ ਕੇ ਕਰਾਂਗਾ ਤੇ ਕੋਈ ਵੀ ਮੈਂ ਕਿਸਾਨ ਵੀਰਾਂ ਵੀ ਬੇਨਤੀ ਕਰਦਾ ਕਿ ਕੋਈ ਵੀ ਤਰ੍ਹਾਂ ਦੇ ਲੋੜ ਨਹੀਂ ਕੋਈ ਵੀ ਮੁਸ਼ਕਲਾ ਮੈਂ ਉਹਨਾਂ ਦੇ ਹਮੇਸ਼ਾ ਬਰਾਬਰ ਖੜਾ ਮੈਂ ਅਸੀਂ ਬਹੁਤ ਧੰਨਵਾਦ ਕਰਦੇ ਆ ਰੁਦਾਸ ਵੈਲਫੇਅਰ ਕਮੇਟੀ ਦਰਹਾਵਲੋਂ ਸਭ ਤੋਂ ਪਹਿਲਾਂ ਤਾਂ ਮੈਂ ਗਦੀਬ ਸਿੰਘ ਜੀ ਤੁਹਾਨੂੰ ਮੁਬਾਰਕਾ ਦਿਨਣਾ ਵੀ ਤੁਸੀਂ ਸਾਰਾ ਮੈਸੇਜ ਜੋ ਸਾਡੇ ਵੈਲਫੇਅਰ ਕਮੇਟੀ ਰੁਦਾਸ ਆ ਉਹਦਾ ਡੋਰ ਟੂ ਡੋਰ ਪਹੁੰਚਾਉਨੇ ਆ ਹਰ ਵਿਅਕਤੀ ਤੱਕ ਪਹੁੰਚਾਉਨੇ ਆ ਸ਼੍ਰੀ ਗੁਰੂ ਰਵਦਾਸ ਕਮੇਟੀ ਜਿਹੜੀ ਵੈਲਫੇਅਰ ਕਮੇਟੀ ਆ ਇਹ ਸਰਬੱਤ ਦੇ ਭਲੇ ਲਈ ਅੱਗੇ ਵਧ ਰਹੀ ਆ ਗੁਰੂਆਂ ਜੀ ਦੇ ਜੋ ਪੌਰਨੇ ਨੇ ਸਰਬੱਤ ਦਾ ਭਲਾ ਉਹ ਤੇ ਪਹਿਰਾ ਦੇ ਰਹੀ ਆ ਅਸੀਂ ਜੋ ਸਾਡੇ ਅਫਸਰ ਸਾਹਿਬਾਨ ਜਤਿੰਦਰ ਸਿੰਘ ਜੀ ਸਾਡੇ ਐਕਸ਼ਨ ਆਏ ਨੇ ਅਸੀਂ ਇਹਨਾਂ ਕੋਲ ਕਈ ਕੰਮ ਲੈ ਕੇ ਆਏ ਆ ਇਹਨਾਂ ਨੇ ਬੜੀ ਨਿਮਰਤਾ ਨਾਲ ਤੇ ਬੜੀ ਸੋਝੀ ਨਾਲ ਬਹੁਤ ਜਲਦੀ ਉਹਨਾਂ ਨੂੰ ਕੰਮ ਨੂੰ ਕਰਦੀ ਕੋਸ਼ਿਸ਼ ਕਰੀਆ ਤੇ ਕੁਝ ਪੈਂਡਿੰਗ ਉਹ ਵੀ ਕਰ ਰਹੇ ਨੇ ਅਸੀਂ ਇਹਨਾਂ ਨੂੰ ਤਾਂ ਸਨਮਾਨ ਕਰਨ ਆਇਆ ਨੰਬਰ 2 ਦੇ ਉੱਤੇ ਜਿਹੜਾ ਵੀ ਸਾਡਾ ਅਫਸਰ ਜਿਹੜਾ ਵੀ ਸਾਡੇ ਇੱਥੇ ਆ ਰਿਹਾ ਹਲਕੇ ਦੇ ਵਿੱਚ ਜਿਹੋ ਸਰਵਤ ਦੇ ਭਲੇ ਦੀ ਕੰਮ ਕਰੂਗਾ ਕਮੇਟੀ ਉਹਨਾਂ ਨੂੰ ਹਰ ਵਕਤ ਸਨਮਾਨ ਵੀ ਦੇਵੇਗੀ ਤੇ ਉਹਨਾਂ ਦਾ ਜੀਆ ਬੈਲਕਨ ਵੀ ਕਰੇਗੀ ਹਾਂਜੀ ਰੱਖੀ ਜੀ ਇਹ ਕਹਾਂਗੇ ਇਸ ਮੌਕੇ ਦੇ ਉੱਪਰ ਜਤਿੰਦਰ ਜੀ ਇੱਥੇ ਅੱਜ ਬਤਾਉ ਰਿਹਾ ਐਕਸ਼ਨ ਉਹ ਤੁਸੀਂ ਨਾ ਸਵਾਤਨ ਕਰਨਾ ਆਏ ਹੋ ਇਸ ਮੌਕੇ ਤੇ ਕੀ ਕਹੋਗੇ ਇਹ ਦਰਾਹੇਲੀ ਮਾਨ ਵਾਲੀ ਗੱਲ ਹੈ ਕਿ ਇੱਕ ਵਧੀਆ ਅਫਸਰ ਦਰਾਹੇ ਦੇ ਵਿੱਚ ਆਇਆ ਮੈਂ ਦਰਾਹਾ ਵੈਲਫੇਅਰ ਕਲੱਬ ਗੁਰੂ ਰਵਿਦਾਸ ਵੈਲਫੇਅਰ ਕਮੇਟੀ ਬਾਬਾ ਸਾਹਿਬ ਵੀ ਬਾਬਾ ਵੈਲਫੇਅਰ ਕਮੇਟੀ ਵੱਲੋਂ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦਾ ਸਨਮਾਨ ਕੀਤਾ ਇਹਨਾਂ ਨੂੰ ਜਿਹੜੇ ਸਾਡੇ ਸਮਾਜ ਦੀਆਂ ਔਕੜਾਂ ਜਿਹੜੀਆਂ ਦਰਾਹੇ ਦੀਆਂ ਕੁਝ ਰਹਿੰਦੀਆਂ ਸੀਆਂ ਕੰਮ ਰਹਿੰਦੇ ਸੀਗੇ ਉਹਨਾਂ ਬਾਰੇ ਵੀ ਜਾਣੂ ਕਰਵਾਇਆ ਤੇ ਇਹਨਾਂ ਤੋਂ ਪ੍ਰੋਮਿਸ ਲਿਆ ਵੀ ਇਹ ਸਾਡੇ ਜਿਹੜੇ ਆਉਣ ਵਾਲੇ ਜਿਹੜੇ ਕੰਮ ਨੇ ਜਾਂ ਰਹਿੰਦੇ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਰਨਗੇ ਤੇ ਇੱਕ ਸਮਾਜ ਦੇ ਵਿੱਚ ਵਧੀਆ ਛਾਪ ਛੱਡ ਕੇ ਜਾਣਗੇ। ਇਹ ਐਕਸ਼ਨ ਸਾਹਿਬ ਦਾ ਦਰਹਾਉਣ ਤੇ ਬਹੁਤ-ਬਹੁਤ ਜੀ ਆਇਆਂ ਕਰਦੇ ਆ। ਆਸ ਕਰਦੇ ਆ ਕਿ ਉਹ ਸਾਡੇ ਜਿੰਨੇ ਵੀ ਰਹਿੰਦੇ ਕਾਰਜ ਨੇ ਦਰਾਹੇ ਦੇ ਉਹ ਵਧੀਆ ਤਰੀਕੇ ਨਾਲ ਪੂਰਨ ਕਰਨਗੇ।